ਡਾਕਟਰ ਕਮਲ ਸੋਈ, road safety expert, member, National Road Safety Council। ਇਸ ਵਕਤ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਪਿਛਲੇ ਦੋ ਢਾਈ ਮਹੀਨਿਆਂ ਤੋਂ ਨਾ ਤੇ ਡਰਾਈਵਿੰਗ ਲਾਇਸੈਂਸ ਬਣ ਰਹੇ ਨੇ, ਨਾ ਰਜਿਸਟ੍ਰੇਸ਼ਨ ਸਰਟੀਫਿਕੇਟ ਬਣ ਰਹੇ ਨੇ। ਪੰਜਾਬ ਪਰਚੀ ਤੇ ਚੱਲ ਰਿਹਾ, ਪਰਚੀ ਤੇ। ਤੇ ਜਿਹੜਾ ਟੈਸਟ ਹੋ ਰਹੇ ਨੇ, ਨਾ ਉੱਥੇ ਬੰਦੇ ਨੇ, ਕੰਪਨੀ ਉਹ ਭੱਜ ਗਈ ਹੈ। ਹਾਈ ਕੋਰਟ ਦੇ ਥਰੂ ਸਾਰਾ ਕੰਮ ਹੋ ਰਿਹਾ ਹੈ। ਇਹਨਾਂ ਨੂੰ ਹਾਹਾਕਾਰ ਮਚੀ ਹੋਈ ਹੈ। ਮੇਰੇ ਮੁਤਾਬਿਕ ਇਸ ਵਕਤ ਜਿਹੜੇ ਰਫ ਐਸਟੀਮੇਟ ਨੇ, ਜਿਹੜੀ ਪੈਂਡੈਂਸੀ ਹੈ, ਚਾਰ ਤੋਂ ਪੰਜ ਲੱਖ ਹੋ ਗਈ। ਸਵੇਰੇ ਬੰਦਾ ਜਾਂਦਾ ਕਚਹਿਰੀਆਂ 'ਚ, ਕੰਮ ਕਿਹੜੇ ਹੁੰਦੇ ਨੇ? ਸੱਠ ਤੋਂ ਸੱਤਰ ਪਰਸੈਂਟ ਕੰਮ ਜਿਹੜੇ ਨੇ ਲਾਇਸੈਂਸ ਬਣਾਉਣ ਦੇ ਤੇ ਆਰਸੀ ਦੇ ਹੁੰਦੇ ਨੇ। ਕਿਸੇ ਨੇ ਗੱਡੀ ਵੇਚੀ, ਕਿਸੇ ਨੇ ਖਰੀਦੀ, ਕਿਸੇ ਨੇ ਰੀਨਿਊ ਕਰਾਇਆ ਲਾਇਸੈਂਸ, ਕਿਸੇ ਨੇ ਕੀਤਾ, ਉਹ ਸਾਰੇ ਕੰਮ ਠੱਪ ਪਏ ਨੇ। ਪੰਜਾਬ ਦਾ ਟਰਾਂਸਪੋਰਟ ਮਹਿਕਮਾ ਆਈਸੀਯੂ ਦੇ ਵਿੱਚ ਹੈਗਾ। ਇਹਨਾਂ ਨੂੰ ਬਥੇਰਾ ਕਿਹਾ ਕਿ ਤੁਸੀਂ ਆਈਸੀਯੂ ਚੋਂ ਨਿਕਲੋ। ਤੁਸੀਂ ਜਿਹੜੇ ਤੁਹਾਡੇ ਕੋਲ ਨਹੀਂ ਹੋ ਪਾ ਰਿਹਾ, ਤੁਹਾਡੇ ਕੋਲ ਨਹੀਂ ਕੋਈ ਕੰਪਨੀ ਮਿਲ ਪਾ ਰਹੀ, ਤੇ ਗਵਰਨਮੈਂਟ ਆਫ ਇੰਡੀਆ ਦੀ ਨਿਕਸੀ ਕੰਪਨੀ ਹੈਗੀ ਹੈ, ਨੈਸ਼ਨਲ ਇਨਫੋਰਮੈਟਿਕਸ ਸੈਂਟਰ, ਜਿਹੜੇ ਮਿਨਿਸਟਰੀ ਆਫ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ ਹੈ, ਤੁਸੀਂ ਉਹਨਾਂ ਨੂੰ ਦਿਓ। ਉਹ ਕੰਮ ਕਰਨ ਨੂੰ ਰਾਜੀ ਨੇ। ਲੇਕਿਨ ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਆ, ਮੈਨੂੰ ਲੱਗਦਾ ਕਿ ਲੋਕਾਂ ਨੂੰ ਤੰਗ ਕਰਨਾ ਚਾਹੁੰਦੇ ਨੇ, ਲੋਕਾਂ ਨੂੰ ਹਰਾਸ ਕਰਨਾ ਚਾਹੁੰਦੇ ਨੇ। ਲੋਕੀ ਪਰੇਸ਼ਾਨ ਨੇ। ਮੇਰੀ ਰਿਕੁਐਸਟ ਹੈਗੀ ਆ ਪ- ਆਪਣੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਸਾਹਿਬ ਨੂੰ ਕਿ ਟਰਾਂਸਪੋਰਟ ਮਹਿਕਮੇ ਨੂੰ ਸੀਰੀਅਸਲੀ ਲੈ ਕੇ ਤੇ ਜਿਹੜੇ ਲੋਕਾਂ ਦੀ ਡਿਮਾਂਡ ਹੈਗੀ ਆ ਕਿ ਜਿਹੜੇ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਨਹੀਂ ਮਿਲ ਪਾ ਰਹੇ, ਕਿਸੇ ਨੇ ਬਾਹਰ ਜਾਣਾ ਸੀਗਾ, ਕਿਸੇ ਨੇ, ਅਸੀਂ ਡੇਲੀ ਟਰੈਵਲ ਕਰਦੇ ਆ, ਸਾਡੀ ਜ਼ਿੰਦਗੀ ਘਰੋਂ ਜਦੋਂ ਨਿਕਲਦੇ ਆ ਤੇ ਗੱਡੀਆਂ ਦੇ ਉੱਪਰ ਜਾਂ ਸਕੂਟਰਾਂ ਦੇ ਉੱਪਰ, ਟੂ ਵੀਲਰਾਂ ਦੇ ਉੱਪਰ ਚਾਲੂ ਹੁੰਦੀ ਹੈ। ਜੇ ਸਾਡੇ ਕੋਲ ਲਾਇਸੈਂਸ ਨਹੀਂ ਹੋਊਗਾ, ਨਵੇਂ ਬੱਚੇ ਆ ਰਹੇ ਨੇ, ਉਹ ਪੰਜਾਬ ਦਾ ਕੀ ਇੰਪ੍ਰੈਸ਼ਨ ਲੈਣਗੇ? ਗੱਡੀਆਂ ਖਰੀਦੀ ਜਾ ਰਹੇ ਆ, ਦਸ ਬਾਰਾਂ ਪਰਸੈਂਟ ਗਰੋਥ ਹੋ ਰਹੀ ਆਟੋਮੋਬਾਈਲ ਸੈਕਟਰ, ਸਾਨੂੰ ਆਰਸੀ ਨਹੀਂ ਮਿਲ ਰਹੀ। ਅਸੀਂ ਚੰਡੀਗੜ੍ਹ ਜਾਂਦੇ ਆ, ਹਰਿਆਣੇ ਜਾਂਦੇ ਆ, ਜੰਮੂ ਕਸ਼ਮੀਰ ਜਾਂਦੇ ਆ, ਸਾਡੇ ਚਲਾਨ ਹੋ ਰਹੇ ਨੇ। ਤੁਸੀਂ ਪਲੀਜ਼ ਪੰਜਾਬ ਨੂੰ ਰੈਂਸਮ ਤੇ ਰੱਖਣਾ ਛੱਡੋ। ਤੁਸੀਂ ਇੱਕ ਗਵਰਨਮੈਂਟ ਆਫ ਇੰਡੀਆ the company, ਜੇ ਤੁਹਾਡੇ ਕੋਲ ਨਹੀਂ ਹੋ ਪਾ ਰਿਹਾ, ਗਵਰਨਮੈਂਟ ਆਫ ਇੰਡੀਆ the company ਨੂੰ ਦਿਓ ਤਾਂ ਕਿ ਜਿਹੜਾ ਪੰਜਾਬ ਸਾਹ ਲਵੇ। ਇਸ ਵਕਤ ਪੰਜਾਬ ਦੇ ਸਾਹ ਲੈਣੇ ਜਿਹੜੇ ਹੈ ਰੋਕੇ ਹੋਏ ਨੇ ਟਰਾਂਸਪੋਰਟ ਡਿਪਾਰਟਮੈਂਟ ਨੇ। ਤੁਹਾਡੀ ਇਹ ਕਿਰਕਿਰੀ ਹੋ ਰਹੀ ਹੈ ਸਾਰੇ ਪਾਸੇ। ਇਸ ਕਰਕੇ ਮੇਰੀ ਰਿਕੁਐਸਟ ਹੈ ਅ, ਮੁੱਖ ਮੰਤਰੀ ਸਾਹਿਬ ਨੂੰ, ਹੋਰ ਸਾਰੇ ਜਿਹੜੇ at the helm of affairs ਨੇ, ਕਿ ਪੰਜਾਬ ਨੂੰ ਇਸ ਤਰਾਸਦੀ ਤੋਂ ਬਚਾਇਆ ਜਾਵੇ ਤੇ ਜਿਹੜੇ ਡਰਾਈਵਿੰਗ ਲਾਇਸੈਂਸ ਤੇ ਆਰਸੀਸ ਆ, ਡਾਇਰੈਕਟਲੀ ਰਿਲੇਸ਼ਨ ਹੈਗਾ ਇਹਨਾਂ ਦਾ ਸੜਕੀ ਸੁਰੱਖਿਆ ਦੇ ਨਾਲ। ਇਹਨਾਂ ਦੇ ਜਿਹੜੇ ਟੈਸਟਿੰਗ ਹੋ ਰਹੀ ਹੈ, ਉਹਦੇ 'ਚ ਕਰਪਸ਼ਨ ਦਾ ਬੋਲਬਾਲਾ ਹੋਇਆ ਪਿਆ ਹੈ। ਤੁਸੀਂ ਕਿਤੇ ਐਦਾਂ ਨਾ ਹੋ ਜਾਵੇ ਕਿ ਲੋਕਾਂ ਨੂੰ ਨਕਲੀ ਡਰਾਈਵਿੰਗ ਲਾਇਸੈਂਸ ਤੇ ਆਰਸੀਜ਼ ਲੋਕਾਂ ਨੂੰ ਬਣਾਉਣ, ਜਿੱਦਾਂ ਲੋਕੀ ਏਜੰਟਾਂ ਦੇ ਹੱਥੇ ਚੜ੍ਹ ਕੇ ਤੇ ਲੋਕੀ ਕ੍ਰਿਮੀਨਲ ਨਾ ਬਣ ਜਾਣ ਤੇ ਕਿਤੇ ਲੋਕੀ ਹੋਰ ਸਾਡਾ ਪੰਜਾਬ ਦਾ ਇਹ ਬੇੜਾ ਗਰਕ ਨਾ ਹੋ ਜਾਵੇ। ਇਸ ਵਕਤ ਪੰਜਾਬ, ਪੰਜਾਬੀ ਤੇ ਪੰਜਾਬੀਅਤ ਖਤਰੇ 'ਚ ਪਈ ਹੋਈ ਹੈ। ਇਹਨੂੰ ਬਚਾਉਣ ਵਾਸਤੇ ਜ਼ਰੂਰੀ ਹੈਗਾ ਕਿ ਇਹ 'ਤੇ ਧਿਆਨ ਦਿਓ ਤੇ ਇਹਨੂੰ ਗਵਰਨਮੈਂਟ ਆਫ ਇੰਡੀਆ the company ਨੂੰ ਦੇ ਦਿਓ ਤਾਂ ਕਿ ਜਿਹੜੀ ਪੈਂਡੈਂਸੀ ਆ ਹੋਰ ਨਾ ਵੱਧ ਜਾਵੇ ਤੇ ਸਾਨੂੰ ਹੋਰ ਜਿਹੜੀ ਹੈ ਨਮੋਸ਼ੀ, ਹਿਊਮਿਲੇਸ਼ਨ ਜਿਹੜੀ ਹੋ ਰਹੀ ਹੈ ਕਚਹਿਰੀਆਂ 'ਚ, ਤਹਿਸੀਲਾਂ 'ਚ, ਆਰਟੀਏਸ 'ਚ, ਡੀਟੀਓਸ 'ਚ। ਜੇ ਤੁਸੀਂ ਨਹੀਂ ਕਰ ਸਕਦੇ ਤੇ ਆਰਟੀਓ, ਡੀਟੀਓ ਬੰਦ ਕਰ ਦਿਓ ਤੇ ਆਪੇ ਇੱਥੋਂ ਦਿੱਲੀਓਂ ਦੇਈ ਜਾਂ ਚੰਡੀਗੜ੍ਹੋਂ ਦੇਈ ਜਾਓ। ਸਕੂਲਾਂ ਸਕੂਲਾਂ ਕਾਲਜਾਂ ਨੂੰ ਆਥੋਰਾਈਜ਼ ਕਰ ਦਿਓ, ਉਹ ਲਾਇਸੈਂਸ ਤੇ ਡਰਾਈਵਿੰਗ ਦਿੱਤੀ ਜਾਂਦੇ ਨੇ, ਉਹ ਬਥੇਰੇ ਹੈਗੇ ਨੇ ਤੁਹਾਡੇ ਕੋਲ। ਧੰਨਵਾਦ।
ਦੇ ਦੋ ਤੇ ਜਿਹੜਾ ਆਰਸੀਜ਼ ਤੇ ਲਾਇਸੰਸ ਦੇ ਮਾਮਲੇ 'ਚ।
Doctor Kamal Soi, road safety expert, member, National Road Safety Council। ਇਸ ਵਕਤ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਪਿਛਲੇ ਦੋ ਢਾਈ ਮਹੀਨਿਆਂ ਤੋਂ ਨਾ ਤੇ ਡਰਾਈਵਿੰਗ ਲਾਇਸੰਸ ਬਣ ਰਹੇ ਨੇ, ਨਾ ਰਜਿਸਟ੍ਰੇਸ਼ਨ ਸਰਟੀਫਿਕੇਟ ਬਣ ਰਹੇ ਨੇ। ਪੰਜਾਬ ਪਰਚੀ ਤੇ ਚੱਲ ਰਿਹਾ, ਪਰਚੀ ਤੇ। ਤੇ ਜਿਹੜਾ ਟੈਸਟ ਹੋ ਰਹੇ ਨੇ, ਨਾ ਉੱਥੇ ਬੰਦੇ ਨੇ, ਕੰਪਨੀ ਉਹ ਭੱਜ ਗਈ ਹੈ। ਹਾਈ ਕੋਰਟ ਦੇ ਥਰੂ ਸਾਰਾ ਕੰਮ ਹੋ ਰਿਹਾ ਹੈ। ਇਹਨਾਂ ਨੂੰ ਹਾਹਾਕਾਰ ਮਚੀ ਹੋਈ ਹੈ। ਮੇਰੇ ਮੁਤਾਬਿਕ ਇਸ ਵਕਤ ਜਿਹੜੇ ਰਫ ਐਸਟੀਮੇਟ ਨੇ, ਜਿਹੜੀ ਪੈਂਡੈਂਸੀ ਹੈ, ਚਾਰ ਤੋਂ ਪੰਜ ਲੱਖ ਹੋ ਗਈ। ਸਵੇਰੇ ਬੰਦਾ ਜਾਂਦਾ, ਕਚਹਿਰੀਆਂ 'ਚ ਕੰਮ ਕਿਹੜੇ ਹੁੰਦੇ ਨੇ? ਸੱਠ ਤੋਂ ਸੱਤਰ ਪਰਸੈਂਟ ਕੰਮ ਜਿਹੜੇ ਨੇ ਲਾਇਸੈਂਸ ਬਣਾਉਣ ਦੇ ਤੇ ਆਰਸੀ ਦੇ ਹੁੰਦੇ ਨੇ। ਕਿਸੇ ਨੇ ਗੱਡੀ ਵੇਚੀ, ਕਿਸੇ ਨੇ ਖਰੀਦੀ, ਕਿਸੇ ਨੇ ਰੀਨਿਊ ਕਰਾਇਆ ਲਾਇਸੈਂਸ, ਕਿਸੇ ਨੇ ਕੀਤਾ, ਉਹ ਸਾਰੇ ਕੰਮ ਠੱਪ ਪਏ ਨੇ। ਪੰਜਾਬ ਦਾ ਟਰਾਂਸਪੋਰਟ ਮਹਿਕਮਾ ਆਈਸੀਯੂ ਦੇ ਵਿੱਚ ਹੈਗਾ। ਇਹਨਾਂ ਨੂੰ ਬਥੇਰਾ ਕਿਹਾ ਕਿ ਤੁਸੀਂ ਆਈਸੀਯੂ ਚੋਂ ਨਿਕਲੋ। ਤੁਸੀਂ ਜਿਹੜੇ ਤੁਹਾਡੇ ਕੋਲ ਨਹੀਂ ਹੋ ਪਾ ਰਿਹਾ, ਤੁਹਾਡੇ ਕੋਲ ਨਹੀਂ ਕੋਈ ਕੰਪਨੀ ਮਿਲ ਪਾ ਰਹੀ, ਤੇ ਗਵਰਨਮੈਂਟ ਆਫ ਇੰਡੀਆ ਦੀ ਨਿਕਸੀ ਕੰਪਨੀ ਹੈਗੀ ਹੈ, ਨੈਸ਼ਨਲ ਇਨਫੋਰਮੈਟਿਕਸ ਸੈਂਟਰ, ਜਿਹੜੇ ਮਿਨਿਸਟਰੀ ਆਫ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ ਹੈ, ਤੁਸੀਂ ਉਹਨਾਂ ਨੂੰ ਦਿਓ। ਉਹ ਕੰਮ ਕਰਨ ਨੂੰ ਰਾਜੀ ਨੇ। ਲੇਕਿਨ ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਆ, ਮੈਨੂੰ ਲੱਗਦਾ ਕਿ ਲੋਕਾਂ ਨੂੰ ਤੰਗ ਕਰਨਾ ਚਾਹੁੰਦੇ ਨੇ, ਲੋਕਾਂ ਨੂੰ ਹਰਾਸ ਕਰਨਾ ਚਾਹੁੰਦੇ ਨੇ। ਲੋਕੀ ਪਰੇਸ਼ਾਨ ਨੇ। ਮੇਰੀ ਰਿਕੁਐਸਟ ਹੈਗੀ ਆ ਪ- ਆਪਣੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਸਾਹਿਬ ਨੂੰ ਕਿ ਟਰਾਂਸਪੋਰਟ ਮਹਿਕਮੇ ਨੂੰ ਸੀਰੀਅਸਲੀ ਲੈ ਕੇ ਤੇ ਜਿਹੜੇ ਲੋਕਾਂ ਦੀ ਡਿਮਾਂਡ ਹੈਗੀ ਆ ਕਿ ਜਿਹੜੇ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਨਹੀਂ ਮਿਲ ਪਾ ਰਹੇ, ਕਿਸੇ ਨੇ ਬਾਹਰ ਜਾਣਾ ਸੀਗਾ, ਕਿਸੇ ਨੇ, ਅਸੀਂ ਡੇਲੀ ਟਰੈਵਲ ਕਰਦੇ ਹਾਂ, ਸਾਡੀ ਜ਼ਿੰਦਗੀ ਘਰੋਂ ਜਦੋਂ ਨਿਕਲਦੇ ਹਾਂ ਤੇ ਗੱਡੀਆਂ ਦੇ ਉੱਪਰ ਜਾਂ ਸਕੂਟਰਾਂ ਦੇ ਉੱਪਰ, ਟੂ ਵੀਲਰਾਂ ਦੇ ਉੱਪਰ ਚਾਲੂ ਹੁੰਦੀ ਹੈ। ਜੇ ਸਾਡੇ ਕੋਲ ਲਾਇਸੈਂਸ ਨਹੀਂ ਹੋਊਗਾ, ਨਵੇਂ ਬੱਚੇ ਆ ਰਹੇ ਨੇ, ਉਹ ਪੰਜਾਬ ਦਾ ਕੀ ਇੰਪ੍ਰੈਸ਼ਨ ਲੈਣਗੇ? ਗੱਡੀਆਂ ਖਰੀਦੀ ਜਾ ਰਹੇ ਹਾਂ, ਦਸ ਬਾਰਾਂ ਪਰਸੈਂਟ ਗਰੋਥ ਹੋ ਰਹੀ ਹੈ ਆਟੋਮੋਬਾਈਲ ਸੈਕਟਰ, ਸਾਨੂੰ ਆਰਸੀ ਨਹੀਂ ਮਿਲ ਰਹੀ। ਅਸੀਂ ਚੰਡੀਗੜ੍ਹ ਜਾਂਦੇ ਹਾਂ, ਹਰਿਆਣੇ ਜਾਂਦੇ ਹਾਂ, ਜੰਮੂ ਕਸ਼ਮੀਰ ਜਾਂਦੇ ਹਾਂ, ਸਾਡੇ ਚਲਾਨ ਹੋ ਰਹੇ ਨੇ। ਤੁਸੀਂ ਪਲੀਜ਼ ਪੰਜਾਬ ਨੂੰ ਰੈਂਸਮ ਤੇ ਰੱਖਣਾ ਛੱਡੋ। ਤੁਸੀਂ ਇੱਕ ਗਵਰਨਮੈਂਟ ਆਫ ਇੰਡੀਆ the company, ਜੇ ਤੁਹਾਡੇ ਕੋਲ ਨਹੀਂ ਹੋ ਪਾ ਰਿਹਾ, ਗਵਰਨਮੈਂਟ ਆਫ ਇੰਡੀਆ the company ਨੂੰ ਦਿਓ ਤਾਂ ਕਿ ਜਿਹੜਾ ਪੰਜਾਬ ਸਾਹ ਲਵੇ। ਇਸ ਵਕਤ ਪੰਜਾਬ ਦੇ ਸਾਹ ਲੈਣੇ ਜਿਹੜੇ ਹੈ ਰੋਕੇ ਹੋਏ ਨੇ ਟਰਾਂਸਪੋਰਟ ਡਿਪਾਰਟਮੈਂਟ ਨੇ। ਤੁਹਾਡੀ ਇਹ ਕਿਰਕਿਰੀ ਹੋ ਰਹੀ ਹੈ ਸਾਰੇ ਪਾਸੇ। ਇਸ ਕਰਕੇ ਮੇਰੀ ਰਿਕੁਐਸਟ ਹੈ ਅ, ਮੁੱਖ ਮੰਤਰੀ ਸਾਹਿਬ ਨੂੰ, ਹੋਰ ਸਾਰੇ ਜਿਹੜੇ at the helm of affairs ਨੇ, ਕਿ ਪੰਜਾਬ ਨੂੰ ਇਸ ਤਰਾਸਦੀ ਤੋਂ ਬਚਾਇਆ ਜਾਵੇ ਤੇ ਜਿਹੜੇ ਡਰਾਈਵਿੰਗ ਲਾਇਸੈਂਸ ਤੇ ਆਰਸੀਸ ਆ, ਡਾਇਰੈਕਟਲੀ ਰਿਲੇਸ਼ਨ ਹੈਗਾ ਇਹਨਾਂ ਦਾ ਸੜਕੀ ਸੁਰੱਖਿਆ ਦੇ ਨਾਲ। ਇਹਨਾਂ ਦੇ ਜਿਹੜੇ ਟੈਸਟਿੰਗ ਹੋ ਰਹੀ ਹੈ, ਉਹਦੇ 'ਚ ਕਰਪਸ਼ਨ ਦਾ ਬੋਲਬਾਲਾ ਹੋਇਆ ਪਿਆ ਹੈ। ਤੁਸੀਂ ਕਿਤੇ ਐਦਾਂ ਨਾ ਹੋ ਜਾਵੇ ਕਿ ਲੋਕਾਂ ਨੂੰ ਨਕਲੀ ਡਰਾਈਵਿੰਗ ਲਾਇਸੈਂਸ ਤੇ ਆਰਸੀਜ਼ ਲੋਕਾਂ ਨੂੰ ਬਣਾਉਣ, ਜਿੱਦਾਂ ਲੋਕੀ ਏਜੰਟਾਂ ਦੇ ਹੱਥੇ ਚੜ੍ਹ ਕੇ ਤੇ ਲੋਕੀ ਕ੍ਰਿਮੀਨਲ ਨਾ ਬਣ ਜਾਣ ਤੇ ਕਿਤੇ ਲੋਕੀ ਹੋਰ ਸਾਡਾ ਪੰਜਾਬ ਦਾ ਇਹ ਬੇੜਾ ਗਰਕ ਨਾ ਹੋ ਜਾਵੇ। ਇਸ ਵਕਤ ਪੰਜਾਬ, ਪੰਜਾਬੀ ਤੇ ਪੰਜਾਬੀਅਤ ਖਤਰੇ 'ਚ ਪਈ ਹੋਈ ਹੈ। ਇਹਨੂੰ ਬਚਾਉਣ ਵਾਸਤੇ ਜ਼ਰੂਰੀ ਹੈਗਾ ਕਿ ਇਹ 'ਤੇ ਧਿਆਨ ਦਿਓ ਤੇ ਇਹਨੂੰ ਗਵਰਨਮੈਂਟ ਆਫ ਇੰਡੀਆ the company ਨੂੰ ਦੇ ਦਿਓ ਤਾਂ ਕਿ ਜਿਹੜੀ ਪੈਂਡੈਂਸੀ ਆ ਹੋਰ ਨਾ ਵੱਧ ਜਾਵੇ ਤੇ ਸਾਨੂੰ ਹੋਰ ਜਿਹੜੀ ਹੈ ਨਮੋਸ਼ੀ, ਹਿਊਮਿਲੇਸ਼ਨ ਜਿਹੜੀ ਹੋ ਰਹੀ ਹੈ ਕਚਹਿਰੀਆਂ 'ਚ, ਤਹਿਸੀਲਾਂ 'ਚ, ਆਰਟੀਏਸ 'ਚ, ਡੀਟੀਓਸ 'ਚ। ਜੇ ਤੁਸੀਂ ਨਹੀਂ ਕਰ ਸਕਦੇ ਤੇ ਆਰਟੀਓ, ਡੀਟੀਓ ਬੰਦ ਕਰ ਦਿਓ ਤੇ ਆਪੇ ਇੱਥੋਂ ਦਿੱਲੀਓਂ ਦੇਈ ਜਾਂ ਚੰਡੀਗੜ੍ਹੋਂ ਦੇਈ ਜੋ। ਸਕੂਲਾਂ ਸਕੂਲਾਂ ਕਾਲਜਾਂ ਨੂੰ ਆਥੋਰਾਈਜ਼ ਕਰ ਦਿਓ, ਉਹ ਲਾਇਸੈਂਸ ਤੇ ਡਰਾਈਵਿੰਗ ਦਿੱਤੀ ਜਾਂਦੇ ਨੇ, ਉਹ ਬਥੇਰੇ ਹੈਗੇ ਨੇ ਤੁਹਾਡੇ ਕੋਲ। ਧੰਨਵਾਦ।